ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
ਪੱਚੀ ਹਜ਼ਾਰ ਗਰੀਬ ਪਰਿਵਾਰਾਂ ਦਾ ਘਰ ਬਣਾਉਣ ਦਾ ਸੁਪਨਾ ਹੋਵੇਗਾ ਪੂਰਾ। ਪੀਏਯੂ ਲੁਧਿਆਣਾ 'ਚ ਰਾਜ ਪੱਧਰੀ ਸਮਾਗਮ ਦੌਰਾਨ ਪੀਐਮਏਵਾਈ ਯੋਜਨਾ ਤਹਿਤ ਸੀਐਮ ਮਾਨ ਨੇ ਸੌਂਪੇ ਇੱਕ ਸੌ ਇੱਕ ਕਰੋੜ ਰੁਪਏ ਦੇ ਚੈੱਕ। ਮਾਨ ਸਰਕਾਰ ਦਾ ਫੈਸਲਾ, ਕੰਟਰੈਕਟ ਪਟਵਾਰੀਆਂ ਤੇ ਕਾਨੂੰਗੋ ਦਾ ਕਾਰਜਕਾਲ ਅਗਲੇ ਸਾਲ ਤੱਕ ਵਧਾਇਆ। ਬਿਆਸ ਦਰਿਆ 'ਚ ਰੁੜੀ ਪੀਆਰਟੀਸੀ ਬੱਸ 'ਚੋਂ ਮਿਲੀਆਂ ਮਾਂ, ਧੀ ਤੇ ਦਾਦੇ ਦੀਆਂ ਮ੍ਰਿਤਕ ਦੇਹਾਂ, ਨੌ ਜੀ ਅਜੇ ਵੀ ਲਾਪਤਾ। ਮੋਗਾ ਲੁਧਿਆਣਾ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ, ਦੋ ਇੱਕੋ ਸਕੂਲ ਦੀਆਂ ਬੱਸਾਂ ਟਰੱਕ ਨਾਲ ਟਕਰਾਈਆਂ, ਪੰਦਰਾਂ ਬੱਚੇ ਜ਼ਖਮੀ, ਪੰਜ ਦੀ ਹਾਲਤ ਗੰਭੀਰ। ਚੰਡੀਗੜ੍ਹ ਸ਼ਿਮਲਾ ਐਨ ਐਚ ਪੰਜ ਤੇ ਹੋਈ ਲੈਂਡਸਲਾਈਡ, ਚਾਲੀ ਮੀਟਰ ਤੋਂ ਵੱਧ ਹਿੱਸਾ ਧਸਿਆ, ਆਵਾਜਾਈ ਹੋਈ ਬੰਦ। ਸਚਿਨ ਬਿਸ਼ਨੋਈ ਨੇ ਕੀਤੇ ਵੱਡੇ ਖੁਲਾਸੇ, ਦੁਬਈ 'ਚ ਰਚੀ ਗਈ ਸੀ ਮੂਸੇਵਾਲੇ ਦੇ ਕਤਲ ਦੀ ਸਾਜ਼ਿਸ਼। ਲੁਧਿਆਣਾ ਤੋਂ ਦੁਖਦਾਈ ਖਬਰ, ਸਤਲੁਜ ਦਰਿਆ ਤੇ ਦੋਸਤਾਂ ਨਾਲ ਗਿਆ ਮੁੰਡਾ ਛੇ ਦਿਨਾਂ ਤੋਂ ਲਾਪਤਾ, ਇਸ ਮਹੀਨੇ ਜਾਣਾ ਸੀ ਕੈਨੇਡਾ। ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਦੁਬਈ ਤੋਂ ਆਏ ਯਾਤਰੀ ਕੋਲੋਂ ਉਣੰਜਾ ਲੱਖ ਦਾ ਸੋਨਾ ਬਰਾਮਦ, ਕਸਟਮ ਐਕਟ ਤਹਿਤ ਕੇਸ ਕੀਤਾ ਦਰਜ। ਸੂਬੇ ਭਰ 'ਚ ਹੋ ਰਹੀਆਂ ਲੁੱਟਾਂ ਖੋਹਾਂ ਦਾ ਸਿਲਸਿਲਾ ਜਾਰੀ, ਪੁਲਿਸ ਤੋਂ ਬੇਖੌਫ ਲੁਟੇਰਿਆਂ ਨੇ ਜਲੰਧਰ ਦੀ ਮੱਕੜ ਮੋਟਰਜ਼ 'ਚ ਦਿੱਤਾ ਵਾਰਦਾਤ ਨੂੰ ਅੰਜਾਮ, ਅੱਠ ਲੱਖ ਦੀ ਨਕਦੀ ਲੈ ਕੇ ਫਰਾਰ। ਬਠਿੰਡਾ 'ਚ ਲਾਲਚ ਦੀ ਭੇਟ ਚੜਿਆ ਇੱਕ ਹੋਰ ਨੌਜਵਾਨ, ਜ਼ਮੀਨੀ ਝਗੜੇ ਕਾਰਨ ਚਾਚੇ ਨੇ ਭਤੀਜੇ ਨੂੰ ਜ਼ਹਿਰ ਦੇ ਕੇ ਉਤਾਰਿਆ ਮੌਤ ਦੇ ਘਾਟ, ਪਰਚਾ ਹੋਇਆ ਦਰਜ। ਹੁਣ ਨਹੀਂ ਵਿਕਣਗੀਆਂ ਨਕਲੀ ਕੰਬੀਫਲੇਮ, ਕੈਲਪੋਲ ਅਤੇ ਡੋਲੋ ਛੇ ਸੌ ਪੰਜਾਹ, ਨਕਲ ਰੋਕਣ ਲਈ ਲੱਗੇਗਾ ਬਾਰਕੋਡ। ਧਾਰਾ ਤਿੰਨ ਸੌ ਸੱਤਰ ਹਟਾਉਣ ਖਿਲਾਫ ਸੁਪਰੀਮ ਕੋਰਟ 'ਚ ਸੁਣਵਾਈ ਅੱਜ ਤੋਂ, ਸੀਜੇਆਈ ਦੀ ਅਗਵਾਈ ਵਾਲਾ ਪੰਜ ਮੈਂਬਰੀ ਸੰਵਿਧਾਨਕ ਬੈਂਚ ਕਰੇਗਾ ਸੁਣਵਾਈ। ਮੁੱਖ ਮੰਤਰੀ ਵੱਲੋਂ ਲੁਧਿਆਣਾ ਵਾਸੀਆਂ ਨੂੰ ਚਾਰ ਕਰੋੜ ਰੁਪਏ ਦਾ ਤੋਹਫਾ, ਸੁਪਰ ਸੈਕਸ਼ਨ ਕਮ ਜੈਟਿੰਗ ਮਸ਼ੀਨ ਅਤੇ ਪੰਜਾਹ ਟਰੈਕਟਰਾਂ ਨੂੰ ਝੰਡੀ ਵਿਖਾ ਕੇ ਕੀਤਾ ਰਵਾਨਾ। ਦਿੱਲੀ ਹਰਿਆਣਾ ਸਰਹੱਦ ਤੇ ਅਲਰਟ, ਮਰਨ ਵਾਲਿਆਂ ਦੀ ਗਿਣਤੀ ਵੱਧ ਕੇ ਹੋਈ ਛੇ, ਇੱਕ ਸੌ ਸੋਲਾਂ ਲੋਕ ਗ੍ਰਿਫਤਾਰ, ਇੰਟਰਨੈਟ ਸੇਵਾ ਅੱਜ ਵੀ ਬੰਦ। ਸ਼ਿਮਲਾ 'ਚ ਕਿਸਾਨ ਭਵਨ ਤੇ ਲੈਂਡਸਲਾਈਡ, ਚਾਰ ਕਮਰੇ ਦੋ ਗੱਡੀਆਂ ਨੁਕਸਾਨੇ ਗਏ, ਖਾਲੀ ਕਰਾਏ ਬਿਲਡਿੰਗ। ਬਾਲੀਵੁੱਡ ਇੰਡਸਟਰੀ ਨੂੰ ਵੱਡਾ ਝਟਕਾ, ਨਹੀਂ ਰਹੇ ਬਾਲੀਵੁੱਡ ਦੇ ਮਸ਼ਹੂਰ ਆਰਟ ਡਾਇਰੈਕਟਰ ਨਿਤਿਨ ਦੇਸਾਈ, ਸਟੂਡੀਓ 'ਚ ਮਿਲੇ ਮ੍ਰਿਤਕ ਦੇਹ। ਪਾਕਿਸਤਾਨ 'ਚ ਮਹਿੰਗਾਈ ਨੇ ਮਚਾਈ ਤਰਥੱਲੀ, ਉੱਨੀ ਰੁਪਏ ਪ੍ਰਤੀ ਲੀਟਰ ਹੋਰ ਮਹਿੰਗਾ ਹੋਇਆ ਪੈਟਰੋਲ ਡੀਜ਼ਲ। ਅਮਰੀਕਾ 'ਚ ਹੈਰਾਨ ਕਰਨ ਵਾਲਾ ਮਾਮਲਾ, ਹਿੰਦੀ 'ਚ ਗੱਲ ਕਰਨ ਤੇ ਭਾਰਤਵੰਸ਼ੀ ਇੰਜੀਨੀਅਰ ਨੂੰ ਨੌਕਰੀਓਂ ਕੱਢਿਆ, ਰਿਸ਼ਤੇਦਾਰ ਨਾਲ ਵੀਡੀਓ ਕਾਲ ਤੇ ਕੀਤੀ ਸੀ ਗੱਲ। ਛੇ ਲੱਖ ਦੀ ਨੌਕਰੀ, ਫਿਲਮ 'ਚ ਕੰਮ ਦਾ ਆਫਰ, ਭਾਰਤ 'ਚ ਚਮਕੀ ਪਾਕਿਸਤਾਨੀ ਸੀਮਾ ਦੀ ਕਿਸਮਤ। ਟੀ ਟਵੰਟੀ ਸੀਰੀਜ਼ ਲਈ ਹੋਪ ਦੀ ਕੈਰੇਬੀਆਈ ਟੀਮ 'ਚ ਵਾਪਸੀ, ਭਾਰਤ ਤੇ ਵੈਸਟਇੰਡੀਜ਼ ਵਿਚਾਲੇ ਵੀਰਵਾਰ ਤੋਂ ਸ਼ੁਰੂ ਹੋਵੇਗੀ ਪੰਜ ਟੀ ਟਵੰਟੀ ਮੈਚਾਂ ਦੀ ਲੜੀ।
ਇਹ ਸਨ ਹੁਣ ਤੱਕ ਦੇ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ news.